ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਾਈ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਚੌਥੇ ਪਾਤਸ਼ਾਹ ਜੀ ਦੀ ਬਾਣੀ ਆਸਾ ਰਾਗ ਚੱਲ ਰਿਹਾ ਹੈ। ਸਤਿਗੁਰੂ ਜੀ ਦੇ ਸ਼ੰਤ ਵਾਲੇ ਸ਼ਬਦ ਆਰੰਭ ਹੋਏ ਸੀ। ਇਸ ਸ਼ੰਤ ਦੇ ਵਿੱਚ ਮਹਾਰਾਜ ਜੀ ਦੇ ਸਤਿਗੁਰਾਂ ਦੇ ਤੀਜੇ ਬੰਦ ਆਰੰਭ ਹੁੰਦੇ ਹਨ। ਇਸ ਸ਼ਬਦ ਦੀ ਕੱਲ੍ਹ ਆਰੰਭਤਾ ਹੋਈ ਸੀ 445 ਅੰਗ ਤੇ ਸਤਿਗੁਰੂ ਜੀ ਦਾ ਸ਼ਬਦ ਸੁਭਾਇਮਾਨ ਹੈ। ਆਓ ਮਹਾਰਾਜ ਜੀ ਪਹਿਲੇ ਦੋ ਪਦਾਂ ਦੇ ਵਿੱਚ ਸਤਯੁਗ ਦੇ ਬਾਰੇ ਵਰਣਨ ਕੀਤਾ ਅਤੇ ਦੂਜੇ ਪਦ ਵਿੱਚ ਤ੍ਰੇਤੇ ਯੁੱਗ ਬਾਰੇ ਮਹਾਰਾਜ ਜੀ ਨੇ ਵਰਣਨ ਕੀਤਾ। ਅੱਜ ਤੀਜਾ ਪਦ ਮਹਾਰਾਜ ਜੀ ਆਰੰਭ ਕਰਦੇ ਹਨ। ਆਓ ਬਚਨ ਕਰਦੇ ਹਨ, ਦੁਆਪਰ ਯੁੱਗ ਬਾਰੇ ਮਹਾਰਾਜ ਜੀ ਬਚਨ ਕਰਦੇ ਹਨ ਜੀ। ਜੁਗ ਦੁਆਪਰ ਆਇਆ ਭਰਮ ਭੁਲਾਇਆ, ਹਰ ਗੋਪੀ ਕਾਨ ਪਾਏ ਜੀਉ। ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਇਸ ਸ਼ਬਦ ਦੀਆਂ ਪੰਕਤੀਆਂ ਵਿੱਚ ਬਚਨ ਕਰਦੇ ਹਨ। ਮਹਾਰਾਜ ਜੀ ਪਿੱਛੇ ਬਚਨ ਕੀਤੇ, ਤ੍ਰੇਤਾ ਯੁਗ ਆਇਆ ਅੰਤਰ ਜੋਰ ਪਾਇਆ, ਜਤ ਸੰਜਮ ਕਰਮ ਕਮਾਏ ਜੀਉ। ਮਹਾਰਾਜ ਜੀ ਕਹਿੰਦੇ ਤ੍ਰੇਤਾ ਯੁਗ ਜਦੋਂ ਆਰੰਭ ਹੋਇਆ ਤੇ ਮਹਾਰਾਜ ਜੀ ਕਹਿੰਦੇ ਲੋਕਾਂ ਦੇ ਵਿੱਚ, ਦੁਨੀਆ ਦੇ ਵਿੱਚ ਇੱਕ ਵਿਕਾਰ ਜਿਹੜਾ ਸੀ ਉਹ ਪੈਦਾ ਹੋ ਗਿਆ, ਜ਼ੋਰ। ਜ਼ੋਰ ਤੋਂ ਭਾਵ ਹੁੰਦਾ ਕਿ ਕ੍ਰੋਧ ਪੈਦਾ ਹੋਣਾ, ਕ੍ਰੋਧ ਦੇ ਨਾਲ, ਜ਼ੋਰ ਦੇ ਨਾਲ ਮਹਾਰਾਜ ਜੀ ਕਹਿੰਦੇ ਕੁਛ ਹਾਸਲ ਕਰਨ ਦੀ ਕੋਸ਼ਿਸ਼ ਕਰਨੀ। ਇਸ ਯੁੱਗ ਦੇ ਵਿੱਚ ਮਹਾਰਾਜ ਜੀ ਕਹਿੰਦੇ ਧਰਮ ਦੇ ਕੁਝ ਗ੍ਰੰਥ ਕਹਿੰਦੇ ਹਨ ਕਿ ਇਹ ਧਰਮ ਦੇ ਚਾਰੇ ਪੈਰਾਂ ਵਿੱਚੋਂ ਇੱਕ ਪੈਰ ਖਿਸਕ ਗਿਆ, ਤਿੰਨ ਪੈਰਾਂ ਤੇ ਧਰਮ ਚੱਲਣ ਲੱਗਾ। ਇੱਥੇ ਅਗਲੇ ਤੀਜੇ ਪਦ ਵਿੱਚ ਮਹਾਰਾਜ ਜੀ ਦੁਆਪਰ ਦੀ ਗੱਲ ਕਰਦੇ ਹਨ। ਯੁਗ ਦੁਆਪਰ ਆਇਆ ਭਰਮ ਭੁਲਾਇਆ, ਹਰ ਗੋਪੀ ਕਾਨ ਪਾਏ ਜੀਉ। ਮਹਾਰਾਜ ਜੀ ਕਹਿੰਦੇ ਦੁਆਪਰ ਯੁੱਗ ਦਾ ਸਮਾਂ ਆਇਆ ਤੇ ਲੋਕ ਭਰਮ ਦੇ ਵਿੱਚ ਫਸਣਾ ਸ਼ੁਰੂ ਹੋ ਗਏ, ਚੇਂਜ ਹੋ ਗਏ ਨਾ। ਸਤਯੁਗ ਵਿੱਚ ਮਹਾਰਾਜ ਜੀ ਕਹਿੰਦੇ ਸਾਰੇ ਗੁਣ ਸੀ ਮਨੁੱਖ ਦੇ ਵਿੱਚ, ਜਤ ਸਤ ਧਰਮ ਦੇ ਵਿੱਚ ਰਹਿਣਾ। ਤੇ ਮਹਾਰਾਜ ਜੀ ਕਹਿੰਦੇ ਸਤ ਸੰਤੋਖ ਦਇਆ ਧਰਮ ਸੀ, ਪਰ ਸਹਿਜੇ ਸਹਿਜੇ ਸਮਾਂ ਜਿਵੇਂ ਜਿਵੇਂ ਚੱਲਦਾ ਗਿਆ ਤੇ ਗੁਣ ਮਨੁੱਖ ਚੋਂ ਉੱਡਦੇ ਗਏ। ਗੁਣ ਜਿਹੜੇ ਸਨ ਸਹਿਜੇ ਸਹਿਜੇ ਖਤਮ ਹੁੰਦੇ ਗਏ, ਔਗਣ ਜਿਹੜੇ ਸੀ ਹੁੰਦੇ ਗਏ। ਤੇ ਮਹਾਰਾਜ ਜੀ ਕਹਿੰਦੇ ਦੁਆਪਰ ਦੇ ਵਿੱਚ ਭਰਮ ਦੇ ਭੁਲੇਖਿਆਂ ਦੇ ਵਿੱਚ ਲੋਕ ਪੈਣ ਲੱਗੇ। ਗੋਪੀ ਕਾਨ ਭਾਵ ਕੀ ਇਹ ਚੀਜ਼ ਪੈਦਾ ਹੋ ਗਈ, ਗੋਪੀ ਕਾਨ ਦੀ ਪੂਜਾ ਕਰਨੀ, ਤਪ ਤਾਪਨ ਸਾਧਨੇ। ਬਚਨ ਕਰਦੇ ਹਨ, ਤਪ ਤਾਪਨ ਤਾਪੇ ਜਗ ਪੁੰਨ ਅਰੰਭੈ, ਅੰਤ ਕਿਰਿਆ ਕਰਮ ਕਮਾਏ ਜੀਉ। ਮਹਾਰਾਜ ਜੀ ਕਹਿੰਦੇ ਲੋਕ ਜਿਹੜੇ ਸੀ ਉਹ ਜਪ ਤੇ ਤਪ ਤੇ ਤਾਪ ਤਾਪਣੇ, ਜਪ ਕਰਨੇ, ਤਾਪਨ ਕਰਨੇ, ਜਗ ਪੁੰਨ ਕਰਨੇ, ਇਹਨਾਂ ਚੀਜ਼ਾਂ ਤੇ ਕਰਮਾਂ ਤੇ ਵਿਸ਼ਵਾਸ ਕਰਨ ਲੱਗੇ। ਕਰਮ ਕਾਂਡੀ ਦੁਨੀਆ ਬਣ ਗਈ। ਕਰਮ, ਜਪ ਤਪ ਸਾਧਨੇ, ਜੱਗ ਕਰਨੇ। ਦੇਖਿਆ ਨਾ ਉਹ ਕਥਾ ਜਦੋਂ ਹਿੰਦੂ ਗ੍ਰੰਥਾਂ ਵਿੱਚ ਪੜ੍ਹੀ ਦੀ ਹੈ ਨਾ, ਤੇ ਉਹ ਸਾਹਮਣੇ ਪਤਾ ਲੱਗ ਜਾਂਦਾ। ਉਦੋਂ ਵੱਡੇ ਵੱਡੇ ਜੱਗ ਕਰਦੇ ਸੀ ਰਾਜੇ, ਰਿਸ਼ੀ ਮੁਨੀ ਜੱਗ ਕਰਨ ਲੱਗੇ, ਤਪ ਸਾਧਨ ਲੱਗੇ, ਔਖਾ ਪੈਂਡਾ ਤੈਅ ਕਰਨ ਲੱਗੇ। ਭਾਵ ਕੀ ਚ ਭਾਵੇਂ ਸਤਿਗੁਰੂ ਜੀ ਪਰਮੇਸ਼ਰ ਗੁਰਸਿੱਖ ਵਾਸਤੇ ਕੋਈ ਯੁੱਗ ਨਹੀਂ ਹੈ। ਜਿਹੜਾ ਗੁਰਸਿੱਖ ਹੈ ਉਹਦੇ ਵਾਸਤੇ ਸਾਰਾ ਸਮਾਂ ਬਰਾਬਰ ਹੈ, ਜਿਹਦੇ ਅੰਦਰ, ਕਿਉਂਕਿ ਜਿਹੜਾ ਧਰਮੀ ਆਦਮੀ ਹੈ, ਗੁਰਸਿੱਖ ਹੈ, ਉਹਦੇ ਵਿੱਚ ਸਾਰੇ ਗੁਣ ਸਦਾ ਹੀ ਰਹਿੰਦੇ ਹਨ। ਜਿਹੜੇ ਸਤਯੁਗ ਵਿੱਚ ਗੁਣ ਸਨ ਉਹ ਅਜੇ ਵੀ ਹਨ ਗੁਰਸਿੱਖਾਂ ਵਿੱਚ। ਤੇ ਜਿਨ੍ਹਾਂ ਵਿੱਚ ਮਹਾਰਾਜ ਜੀ ਇੱਕ ਉਦਾਹਰਨਾਂ ਲੈ ਕੇ ਸਾਰੇ ਯੁੱਗਾਂ ਦੀਆਂ ਅੰਤ ਵੇਲੇ ਅੰਤ ਦੇ ਸ਼ਬਦ ਵਿੱਚ ਸਾਨੂੰ ਸਾਰਾ ਸਮਝਾ ਦੇਣਗੇ ਕਿ ਕਿਹਦੇ ਵਾਸਤੇ ਸਤਯੁਗ ਸੀ, ਕਿਹਦੇ ਵਾਸਤੇ ਤ੍ਰੇਤਾ ਯੁੱਗ ਸੀ, ਕਿਹਨਾਂ ਵਾਸਤੇ ਦੁਆਪਰ ਹੈ ਤੇ ਕਿਹਨਾਂ ਵਾਸਤੇ ਕਲਯੁਗ ਹੈ। ਇਹ ਆਮ ਦੁਨੀਆ ਵਾਸਤੇ ਹੈ। ਮਹਾਰਾਜ ਜੀ ਕਹਿੰਦੇ ਆਮ ਜਿਹੜੀ ਜਨਤਾ, ਆਮ ਜਿਹੜੇ ਲੋਕ ਹਨ ਜਿਹੜੇ ਇਹਨਾਂ ਚੀਜ਼ਾਂ ਦਾ ਸਹਾਰਾ ਲੈਣਾ ਸ਼ੁਰੂ ਕਰ ਦਿੰਦੇ ਹਨ, ਮਹਾਰਾਜ ਜੀ ਕਹਿੰਦੇ ਉਹਨਾਂ ਵਾਸਤੇ ਇਹ ਯੁੱਗ ਬਦਲਦੇ ਹਨ।
ਗੁਰਸਿੱਖ ਵਾਸਤੇ, ਭਗਤਾਂ ਵਾਸਤੇ, ਸਤਪੁਰਸ਼ਾਂ ਵਾਸਤੇ ਯੁੱਗਾਂ ਦਾ ਕੋਈ ਲੈਣ ਦੇਣ ਨਹੀਂ, ਕਿਉਂਕਿ ਉਸ ਕਲਯੁੱਗ ਦੇ ਵਿੱਚ ਵੀ ਉਹ ਸਤਯੁੱਗ ਵਿੱਚ ਜਿੰਦੇ ਹਨ। ਉਹਨਾਂ ਦੇ ਅੰਦਰ ਉਹ ਗੁਣ ਕਲਯੁੱਗ ਦੇ ਵਿੱਚ ਵੀ ਹਨ, ਜਿਹੜੇ ਗੁਰਸਿੱਖ ਗੁਰਮੁਖ ਪਿਆਰੇ ਉਹ ਗੁਣਾਂ ਨੂੰ ਧਾਰਨ ਰੱਖਦੇ ਹਨ ਹਿਰਦੇ ਵਿੱਚ। ਬਾਣੀ ਰਾਹੀਂ, ਗੁਰੂ ਦੇ ਸ਼ਬਦ ਰਾਹੀਂ, ਗੁਰੂ ਦੇ ਮੇਲ ਰਾਹੀਂ ਇਹ ਗੁਣ ਸਦਾ ਹੀ ਉਹਨਾਂ ਵਿੱਚ ਮੌਜੂਦ ਰਹਿੰਦੇ ਹਨ। ਇਸ ਕਰਕੇ ਉਹਨਾਂ ਤੇ ਕਲਯੁੱਗ ਦਾ ਪ੍ਰਭਾਵ ਨਹੀਂ ਪੈ ਸਕਦਾ। ਤੇ ਮਹਾਰਾਜ ਜੀ ਕਹਿੰਦੇ ਇਸ ਯੁੱਗ ਦੇ ਵਿੱਚ ਤਾਪਣ ਤਾਪਣ ਲੱਗੇ ਲੋਕ, ਜੱਗ ਸਾਧਨ ਕਰਨ ਲੱਗੇ, ਕਿਰਿਆ ਕਰਮ ਕਮਾਉਣ ਲੱਗੇ, ਅਤ ਕਿਰਿਆ ਕਰਮ ਕਮਾਏ ਜੀਓ। ਮਹਾਰਾਜ ਜੀ ਕਹਿੰਦੇ ਇਹ ਚੀਜ਼ਾਂ ਵੱਲ ਬਦਲਾਅ ਆਇਆ, ਚੇਂਜ ਆਇਆ ਲੋਕਾਂ ਵਿੱਚ। ਕਿਰਿਆ ਕਰਮ ਕਮਾਇਆ, ਪਗ ਦੋਏ ਖਿਸਕਾਇਆ, ਦੋਏ ਪੱਗ ਟਿਕੇ ਟਿਕਾਏ ਜੀਓ। ਤੇ ਮਹਾਰਾਜ ਜੀ ਦੇਖੋ ਕਹਿ ਰਹੇ ਨੇ, ਕਹਿੰਦੇ ਧਰਮ ਦਾ ਜਿਵੇਂ ਗ੍ਰੰਥ ਕਹਿੰਦੇ ਨਾ, ਕਈ ਧਰਮ ਦੇ ਚਾਰ ਪੈਰਾਂ ਵਿੱਚੋਂ ਦੋ ਪੈਰ ਖਿਸਕ ਗਏ, ਕਿਰਿਆ ਕਰਮ ਕਮਾਏ ਪੱਗ ਦੋਏ ਖਿਸਕਾਏ। ਪੈਰ ਜਿਹੜੇ ਸੀ ਮਹਾਰਾਜ ਜੀ ਕਹਿੰਦੇ ਦੋ ਖਿਸਕ ਗਏ, ਡਾਮਾ ਡੋਲ ਹੋ ਗਏ, ਦੋ ਪੈਰ ਰਹਿ ਗਏ ਧਰਮ ਦੇ। ਦੋ ਪੈਰਾਂ ਤੇ ਧਰਮ ਚੱਲਣ ਲੱਗਾ, ਕਿਉਂ ਕਿਰਿਆ ਕਰਮ ਕਮਾਉਣ ਲੱਗੇ ਦੁਨੀਆ ਦੇ ਲੋਕ। ਇਸ ਕਰਕੇ ਪੱਗ ਪੈਰ ਜਿਹੜਾ ਸੀ ਦੂਜਾ ਵੀ ਖਿਸਕ ਗਿਆ, ਖਿਸਕਾਇਆ, ਦੋਏ ਪੱਗ ਟਿਕ ਟਿਕਾਏ। ਮਹਾਰਾਜ ਜੀ ਕਹਿੰਦੇ ਦੋ ਪੈਰਾਂ ਤੇ ਫਿਰ ਧਰਮ ਟਿਕ ਗਿਆ। ਮਹਾ ਜੁੱਧ ਜੋਧ ਬਹੁ ਕੀਨੇ, ਬਿਨ ਹਉਮੈ ਪਚੇ ਪਚਾਏ ਜੀਓ। ਇਹ ਮਹਾਰਾਜ ਜੀ ਕਹਿੰਦੇ ਦੁਆਪਰ ਦੇ ਵਿੱਚ ਬੜੇ ਵੱਡੇ ਯੁੱਧ ਹੋਏ। ਇਸ ਯੁੱਗ ਵਿੱਚ ਨਾ ਬਹੁਤ ਵੱਡੇ ਯੁੱਧ ਹੋਏ ਹਨ, ਮਹਾਭਾਰਤ ਦਾ ਯੁੱਧ ਹੋਇਆ। ਦੇਖਦੇ ਹਾਂ ਕਿੰਨਾ ਕੱਟ ਵੱਢ ਹੋਇਆ ਉਸ ਸਮੇਂ, 18 ਪੀੜ੍ਹੀਆਂ ਦਾ ਨਾਸ ਹੋ ਗਿਆ ਜਿਸ ਵੇਲੇ ਮਹਾਭਾਰਤ ਦਾ ਯੁੱਧ ਹੋਇਆ ਕੈਰੋਂ ਪਾਂਡਵਾਂ ਦਾ। ਤੇ ਕਾਹਦੇ ਵਾਸਤੇ? ਹਉਮੈ, ਹਉਮੈ ਕਰਕੇ ਹੀ ਹੋਇਆ ਨਾ ਸਭ ਕੁਝ, ਹਉਮੈ ਈਰਖਾ ਕਰਕੇ, ਹਉਮੈ ਕਰਕੇ ਸਾਰਾ ਕੁਝ ਵਰਤਿਆ ਤੇ ਨਾਸ ਹੋਇਆ। ਦੇਖੋ ਇੰਨਾ ਪਾਪ ਦਾ, ਦੇਖੋ ਬਹੁਤ ਜ਼ਿਆਦਾ ਹਾਵੀ ਹੋ ਗਿਆ ਪਾਪ। ਤੇ ਉਸ ਬਾਰੇ ਮਹਾਰਾਜ ਜੀ ਦੱਸ ਰਹੇ, ਗੁਰੂ ਰਾਮਦਾਸ ਜੀ ਕਹਿੰਦੇ ਮਹਾ ਜੁੱਧ ਜੋਧ ਬਹੁ ਕੀਨੇ, ਯੋਧੇ ਬੜੇ ਬਲੀ ਮਹਾਬਲੀ ਯੋਧੇ ਹੋਏ, ਜਿਨ੍ਹਾਂ ਨੇ ਮਹਾਰਾਜ ਜੀ ਕਹਿੰਦੇ ਇਸ ਯੁੱਗ ਦੇ ਵਿੱਚ ਵੱਡੇ ਯੁੱਧ ਕੀਤੇ, ਵਿੱਚ ਹਉਮੈ ਪਚੇ ਪਚਾਏ। ਮਹਾਰਾਜ ਜੀ ਹਉਮੈ ਵਿੱਚ ਆਣ ਕੇ ਯੁੱਧ ਹੋਏ। ਦੀਨ ਦਿਆਲ ਗੁਰ ਸਾਧ ਮਿਲਾਇਆ, ਮਿਲ ਸਤਿਗੁਰ ਮਲ ਲੈ ਜਾਏ ਜੀਉ। ਪਰ ਇੱਥੇ ਵੀ ਮਹਾਰਾਜ ਜੀ ਕਹਿੰਦੇ ਜਿਨ੍ਹਾਂ ਤੇ ਦੀਨਾ ਨਾਥ ਪ੍ਰਭੂ ਦੀ ਮਿਹਰ ਰਹੀ, ਜਿਨ੍ਹਾਂ ਤੇ ਗੁਰੂ ਨੇ ਕਿਰਪਾ ਕਰਤੀ, ਗੁਰੂ ਨੇ ਕਿਰਪਾ ਧਾਰਤੀ, ਦੀਨ ਦਿਆਲ ਗੁਰ ਸਾਧ ਮਿਲਾਇਆ, ਗੁਰੂ ਸਾਧ ਨੂੰ ਮਿਲਾਣਾ ਕੀਤਾ ਉਹ ਠਾਕਰ ਨੇ, ਉਹ ਹਰੀ ਨੇ, ਜਿਨ੍ਹਾਂ ਦੇ ਨਾਲ ਗੁਰੂ ਸਾਧ ਦਾ ਮੇਲ ਕਰਾਤਾ। ਮਹਾਰਾਜ ਜੀ ਕਹਿੰਦੇ ਗੁਰ ਸਾਧ ਮਿਲਾਇਓ, ਸੱਚਾ ਗੁਰੂ ਸਾਧ। ਮਹਾਰਾਜ ਜੀ ਕਹਿੰਦੇ ਸੱਚੇ ਗੁਰੂ ਦੇ ਨਾਲ ਮੇਲ ਮਿਲਾਤਾ ਹਰੀ ਨੇ, ਉਹ ਬਚ ਗਏ। ਮਹਾਰਾਜ ਜੀ ਕਹਿੰਦੇ ਮਿਲ ਸਤਿਗੁਰ ਮਲ ਲੈ ਜਾਏ ਜੀਉ।
ਮਹਾਰਾਜ ਜੀ ਕਹਿੰਦੇ ਸਤਿਗੁਰੂ ਨੂੰ ਪਿਆਰੋ ਮਿਲਣ ਦੇ ਨਾਲ ਇਹ ਮਲ ਮੈਲ ਜਿਹੜੀ ਸੀ ਉਹ ਲਹਿ ਜਾਂਦੀ ਹੈ ਭਾਈ, ਉਤਰ ਜਾਂਦੀ ਹੈ। ਜੁਗ ਦੁਆਪਰ ਆਇਆ ਭਰਮ ਭੁਲਾਇਆ, ਹਰ ਗੋਪੀ ਕਾਨ ਉਪਾਏ ਜੀਉ। ਉਹੀ ਪੰਕਤੀ ਮਹਾਰਾਜ ਜੀ ਅਖੀਰਲੇ ਬੰਦ ਵਿੱਚ ਦ੍ਰਿੜ ਕਰਾਉਂਦੇ ਹਨ। ਕਹਿੰਦੇ ਇਸ ਤਰ੍ਹਾਂ ਯੁੱਗ ਜਦੋਂ ਆਇਆ ਦੁਆਪਰ, ਭਰਮ ਪੈਦਾ ਹੋ ਗਿਆ, ਭਰਮ ਦੇ ਵਿੱਚ ਫਸੇ ਲੋਕ। ਮਹਾਰਾਜ ਜੀ ਕਹਿੰਦੇ ਜਲ ਥਲ ਤਪ ਸਾਧਨ ਲੱਗੇ, ਕਿਰਿਆ ਕਰਮ ਕਰਨ ਲੱਗੇ, ਕਿਰਿਆ ਕਰਮ ਕਮਾਏ ਜੀਓ। ਅਗਲਾ ਬੰਦ ਮਹਾਰਾਜ ਜੀ ਕਲਯੁਗ ਦਾ ਆਰੰਭ ਕਰਦੇ ਹਨ। ਤੇ ਮਹਾਰਾਜ ਜੀ ਬਚਨ ਕਰਦੇ ਨੇ, ਕਲਯੁਗ ਹਰ ਕੀਆ ਪਗ ਤ੍ਰੈ ਖਿਸਕੀਆ, ਪਗ ਚੌਥਾ ਟਿਕੇ ਟਿਕਾਏ ਜੀਓ। ਮਹਾਰਾਜ ਜੀ ਕਹਿੰਦੇ ਅਗਲੇ ਪਦ ਵਿੱਚ ਕਹਿੰਦੇ ਕਲਯੁਗ ਆ ਗਿਆ, ਕਲਯੁਗ ਦੀ ਆਰੰਭਤਾ ਹੋਈ, ਜਿਹੜਾ ਪੱਗ ਸੀ ਨਾ ਪੈਰ, ਤਿੰਨ ਪੈਰ ਖਿਸਕ ਗਏ। ਕਲਯੁਗ ਹਰ ਕੀਆ ਪਗ ਤ੍ਰੈ ਖਿਸਕੀਆ, ਪਗ ਚੌਥਾ ਟਿਕੇ ਟਿਕਾਏ ਜੀਓ। ਕਲਯੁਗ ਦੇ ਵਿੱਚ ਐਸਾ ਹੋਇਆ, ਇੱਕ ਪੈਰ ਤੇ ਧਰਤੀ, ਇੱਕ ਪੈਰ ਤੇ ਧਰਮ ਚੱਲਣ ਲੱਗਾ, ਕਿਉਂਕਿ ਤਿੰਨੇ ਪੈਰ ਖਿਸਕ ਗਏ। ਇੰਨੇ ਦੁਨੀਆ ਵਿੱਚ ਕਰਮ ਕਾਂਡ ਆ ਗਏ, ਵਿਕਾਰ ਆ ਗਏ। ਤੇ ਦੇਖਦੇ ਹੀ ਆਮ ਜਨਤਾ ਵਿੱਚ ਇਹੀ ਹਾਲ ਹੈ, ਕੋਈ ਬਚਿਆ ਕੋਈ ਵਿਰਲਾ ਗੁਰਮੁਖ ਜਿਹੜਾ ਕਲਯੁਗ ਦੇ ਪਹਿਰੇ ਤੋਂ ਬਚਿਆ ਹੋਵੇ, ਨਹੀਂ ਤਾਂ ਦੁਨੀਆ ਦੇਖੋ ਲੜ ਰਹੀ ਹੈ, ਕਰਮ ਕਾਂਡ, ਅੱਤਿਆਚਾਰ, ਪਾਪ ਕਰਮ ਦੀ ਹੱਦ ਹੀ ਨਹੀਂ ਰਹੀ, ਹੱਦ ਬੰਨਾ ਹੈ ਨਹੀਂ ਕਿਸੇ ਪਾਸੇ। ਅਸੀਂ ਕਿੰਨੇ ਕਰਮ ਕਾਂਡੀ ਆਂ, ਕਿੰਨੇ ਪਖੰਡੀ ਆਂ, ਕਿੰਨੇ ਅਸੀਂ ਪਾਪ ਕਮਾਉਂਦੇ ਹਾਂ, ਕਿੰਨਾ ਸਾਡੇ ਅੰਦਰ ਮੈਲ ਹੈ, ਹਉਮੈ ਹੈ। ਇਹ ਕਲਯੁਗ ਦੀ ਨਿਸ਼ਾਨੀ ਹੈ। ਮਹਾਰਾਜ ਜੀ ਕਹਿੰਦੇ ਕਲਯੁਗ ਵਿੱਚ ਇਹ ਵਰਤਾਰਾ ਵਰਤਿਆ, ਪਰ ਇੱਥੇ ਗੁਰਸਿੱਖਾਂ ਵਾਸਤੇ ਕਲਯੁਗ ਨਹੀਂ ਹੈ। ਮਹਾਰਾਜ ਜੀ ਅੱਗੇ ਬਚਨ ਕਰਦੇ ਹਨ, ਕਲਯੁਗ ਹਰ ਕੀਆ ਪ੍ਰਗਟ ਪਗ ਤ੍ਰੈ ਖਿਸਕੀਆ, ਪਗ ਚੌਥਾ ਟਿਕੇ ਟਿਕਾਏ ਜੀਉ। ਗੁਰ ਸ਼ਬਦ ਕਮਾਇਆ ਔਖਦ ਹਰ ਪਾਇਆ, ਹਰ ਕੀਰਤ ਹਰ ਸਤ ਪਾਏ ਜੀਉ। ਜਿਨ੍ਹਾਂ ਨੇ ਮਹਾਰਾਜ ਜੀ ਕਹਿੰਦੇ ਕਲਯੁਗ ਵਿੱਚ ਵੀ ਸ਼ਬਦ ਦੀ ਕਮਾਈ ਕਰ ਲਈ, ਜਿਨ੍ਹਾਂ ਸਰੀਰਾਂ ਨੇ, ਜਿਨ੍ਹਾਂ ਜਗਿਆਸੂਆਂ ਨੇ ਕਲਯੁਗ ਦੇ ਵਿੱਚ ਸ਼ਬਦ ਦਾ ਆਸਰਾ ਲੈ ਲਿਆ, ਸ਼ਬਦ ਨੂੰ ਕਮਾ ਲਿਆ, ਤੇ ਮਹਾਰਾਜ ਜੀ ਕਹਿੰਦੇ ਉਹਨਾਂ ਵਾਸਤੇ ਕਲਯੁਗ ਨਹੀਂ ਹੈ। ਹਰ ਪਾਇਆ, ਹਰੀ ਨੂੰ ਉਹਨਾਂ ਨੇ ਪ੍ਰਾਪਤ ਕਰ ਲਿਆ। ਹਰ ਕੀਰਤ ਹਰ ਸ਼ਾਂਤ ਪਾਏ ਜੀਉ। ਉਹਦੀ ਕੀਰਤੀ ਕਰਕੇ ਨਾ ਪਿਆਰਿਓ ਹਰੀ ਦੀ, ਹਿਰਦਾ ਉਹਨਾਂ ਦਾ ਠੰਡਾ ਰਿਹਾ, ਸ਼ਾਂਤ ਰਿਹਾ, ਇਸ ਕਰਕੇ ਉਹ ਇਹ ਕਲਯੁਗ ਦੇ ਪ੍ਰਭਾਵ ਤੋਂ ਬਚੇ ਰਹੇ। ਹਰ ਕੀਰਤ ਰੁੱਤ ਆਈ, ਹਰ ਨਾਮ ਵਡਾਈ, ਹਰ ਹਰ ਨਾਮ ਖੇਤ ਜਮਾਇਆ। ਤੇ ਮਹਾਰਾਜ ਜੀ ਕਹਿੰਦੇ ਹਰ ਕੀਰਤ ਰੁੱਤ ਆਈ, ਜਿਵੇਂ ਰੁੱਤਾਂ ਹੁੰਦੀਆਂ ਨਾ, ਤੇ ਜਿਵੇਂ ਰੁੱਤ ਬਦਲਦੀ ਹੈ ਮੌਸਮ ਚੇਂਜ ਹੋ ਜਾਂਦਾ।
ਤੇ ਕਈ ਐਸੀ ਰੁੱਤ ਆਉਂਦੀ ਹੈ, ਵਰਖਾ ਰੁੱਤ, ਮਿੱਠੀ ਰੁੱਤ, ਜਿਹਦੇ ਵਿੱਚ ਬਨਸਪਤੀ ਖਿਲ ਜਾਂਦੀ ਹੈ। ਬਸੰਤ ਰੁੱਤ ਆਉਂਦੀ ਹੈ, ਫਲ ਬੂਟੇ ਖਿਲਦੇ ਹਨ। ਬਸੰਤ ਦੇ ਅਸੀਂ ਸ਼ਬਦ ਪੜ੍ਹਦੇ ਹਾਂ ਬਾਣੀ ਵਿੱਚ, ਮਹਾਰਾਜ ਨੇ ਬਸੰਤ ਦਾ ਉਦਾਹਰਨਾਂ ਲੈ ਕੇ ਗੁਰਸਿੱਖ ਨੂੰ ਸਮਝਾਇਆ, ਸਾਵਣ ਮਹੀਨੇ ਦੀਆਂ ਉਦਾਹਰਨਾਂ ਲੈ ਕੇ ਸਾਨੂੰ ਸਮਝਾਇਆ ਕਿ ਸਾਵਣ 'ਚ ਝਿਮ ਝਿਮਾ ਮੀਂਹ ਪੈਂਦਾ ਹੈ, ਬਾਰਿਸ਼ ਪੈਂਦੀ ਹੈ, ਪੰਛੀ ਜਿਹੜੇ ਹਨ ਬਿਰਛ ਬੂਟੇ ਉਹ ਖਿੜ ਜਾਂਦੇ ਹਨ। ਇਸੇ ਤਰ੍ਹਾਂ ਹੀ ਗੁਰੂ ਦੇ ਸ਼ਬਦ ਰਾਹੀਂ ਗੁਰਸਿੱਖ ਖਿੜਦਾ ਹੈ। ਹਰ ਕੀਰਤ ਰੁੱਤ ਆਈ, ਉਹਦੀ ਕੀਰਤੀ ਕਰਨ ਦੀ ਮਹਾਰਾਜ ਜੀ ਕਹਿੰਦੇ ਸਮਾਂ ਆਇਆ। ਹਰ ਨਾਮ ਵਡਾਈ, ਨਾਮ ਨੂੰ ਵਡਿਆ ਕੇ ਮਹਾਰਾਜ ਜੀ ਕਹਿੰਦੇ ਗੁਰੂ ਦੇ ਨਾਮ ਦੀ ਜੀ ਝੜੀ ਲੱਗੀ। ਹਰ ਨਾਮ ਖੇਤ ਜਮਾਇਆ। ਜਿਨ੍ਹਾਂ ਨੇ ਮਹਾਰਾਜ ਜੀ ਕਹਿੰਦੇ ਗੁਰਸਿੱਖਾਂ ਨੇ, ਜਗਿਆਸੂਆਂ ਨੇ ਨਾਮ ਰੂਪੀ ਖੇਤ ਨੂੰ ਬੀਜ ਲਿਆ ਨਾ, ਜਿਵੇਂ ਕਿਸਾਨ ਖੇਤੀ ਬੀਜਦਾ ਤੇ ਮਹਾਰਾਜ ਜੀ ਕਹਿੰਦੇ ਫਿਰ ਉਹ ਬਚ ਜਾਂਦੇ ਨੇ। ਕਲਯੁਗ ਬੀਜ ਬੀਜੈ ਬਿਨ ਨਾਮੈ, ਸਭ ਲਾਹਾ ਮੂਲ ਗਵਾਇਆ। ਪਰ ਜਿਨ੍ਹਾਂ ਨੇ ਇਸ ਕਲਯੁਗ ਦੇ ਵਿੱਚ ਮਹਾਰਾਜ ਜੀ ਕਹਿੰਦੇ ਨਾਮ ਦਾ ਬੀਜ ਨਹੀਂ ਨਾ ਪਾਇਆ, ਉਹ ਦੁਨਿਆਵੀ ਬੀਜ ਬੀਜਦੇ ਰਹਿ ਗਏ ਤੇ ਮਹਾਰਾਜ ਜੀ ਕਹਿੰਦੇ ਉਹ ਨਹੀਂ ਬਚ ਸਕਦੇ। ਬਿਨ ਨਾਮੇ ਸਭ ਲਾਹਾ ਮੂਲ, ਉਹ ਲਾਭ ਵੀ ਅਤੇ ਮੂਲ ਲਾਭ ਅਤੇ ਉਹ ਸਭ ਕੁਛ ਗਵਾ ਬੈਠਦੇ ਹਨ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਬੀਜ ਹੀ ਨਹੀਂ ਰੱਖਿਆ ਖੇਤੀ ਵਿੱਚ, ਫਿਰ ਮੂਲ ਥੋੜ੍ਹਾ ਮਿਲਣਾ, ਮੁੱਲ ਥੋੜ੍ਹਾ ਮਿਲਣਾ। ਜੇ ਖੇਤੀ ਨੂੰ ਵਾਰ-ਵਾਰ ਵਾਹੀ ਜਾਈਏ ਤੇ ਉਹਦੇ ਵਿੱਚ ਬੀਜ ਹੀ ਨਾ ਰੱਖੀਏ, ਖੇਤੀ ਵਿੱਚ ਬੀਜ ਹੀ ਨਾ ਪਾਈਏ, ਬੀਜ ਤੋਂ ਬਿਨਾਂ ਖੇਤੀ ਥੋੜ੍ਹਾ ਹੋਏਗੀ, ਲਾਹਾ ਪ੍ਰਾਪਤ ਥੋੜ੍ਹਾ ਹੋਵੇਗਾ। ਮਹਾਰਾਜ ਜੀ ਕਹਿੰਦੇ ਬੀਜ ਪਾਉਣਾ ਪਵੇਗਾ, ਨਾਮ ਦਾ ਬੀਜ ਇਸ ਸਰੀਰ ਰੂਪੀ ਖੇਤੀ ਵਿੱਚ ਰੱਖਣਾ ਪੈਂਦਾ, ਬੀਜਣਾ ਪੈਂਦਾ। ਫਿਰ ਮਹਾਰਾਜ ਜੀ ਕਹਿੰਦੇ ਇਸ ਬਾਣੀ ਦਾ, ਇਸ ਗੁਣਾਂ ਦਾ ਲਾਭ ਮਿਲਦਾ। ਇਸੇ ਤਰ੍ਹਾਂ ਹੀ ਜ਼ਿਮੀਂਦਾਰਾਂ ਨੂੰ ਬੀਜ ਰੱਖਣਾ ਪੈਂਦਾ ਖੇਤੀ ਵਿੱਚ, ਤਾਂ ਕਿਤੇ 6 ਮਹੀਨੇ ਬਾਅਦ ਲਾਭ ਮਿਲਦਾ। ਉਹ ਵੀ ਬੜਾ ਖਿਆਲ ਰੱਖਣਾ ਪੈਂਦਾ, ਬੜਾ ਬੜਾ ਧਿਆਨ ਰੱਖਣਾ ਪੈਂਦਾ, ਨਹੀਂ ਤਾਂ ਕਈ ਵਾਰੀ ਹਾਨੀ ਪੈ ਜਾਂਦੀ ਹੈ, ਘਾਟਾ ਪੈ ਜਾਂਦਾ। ਇਸੇ ਤਰ੍ਹਾਂ ਹੀ ਕਲਯੁਗ ਵਿੱਚ ਮਹਾਰਾਜ ਜੀ ਕਹਿੰਦੇ ਕਲਯੁਗ ਬੀਜ ਬੀਜੈ ਬਿਨ ਨਾਵੇਂ, ਜਿਹੜੇ ਨਾਮ ਤੋਂ ਬਿਨਾਂ ਹੋਰ ਕੋਈ ਬੀਜ ਬੀਜਦਾ, ਮਹਾਰਾਜ ਜੀ ਕਹਿੰਦੇ ਸਭ ਲਾਹਾ ਮੂਲ ਗਵਾਇਆ। ਉਹ ਮਹਾਰਾਜ ਜੀ ਕਹਿੰਦੇ ਮੂਲ ਵੀ ਅਤੇ ਲਾਹਾ ਵੀ ਗਵਾ ਬੈਠਦਾ। ਜਨ ਨਾਨਕ ਗੁਰ ਪੂਰਾ ਪਾਇਆ, ਮਨ ਹਿਰਦੇ ਨਾਮ ਲਿਖਾਏ ਜੀਓ। ਅਖੀਰਲੀਆਂ ਪੰਕਤੀਆਂ ਆ ਗਈਆਂ ਸ਼ਬਦ ਦੀਆਂ, ਜਨ ਨਾਨਕ ਗੁਰ ਪੂਰਾ ਪਾਇਆ। ਮਹਾਰਾਜ ਜੀ ਕਹਿੰਦੇ ਜਨ ਨਾਨਕ, ਹੇ ਨਾਨਕ, ਜਿਨ੍ਹਾਂ ਪੂਰੇ ਗੁਰੂ ਨੂੰ ਪਾ ਲਿਆ, ਜਿਨ੍ਹਾਂ ਨੇ ਪੂਰੇ ਗੁਰੂ ਨੂੰ ਖੱਟ ਲਿਆ, ਮਨ ਹਿਰਦੇ ਨਾਮ ਲਿਖਾਏ ਜੀਓ। ਮਹਾਰਾਜ ਜੀ ਕਹਿੰਦੇ ਨੇ ਉਹਨਾਂ ਦੇ ਹਿਰਦਿਆਂ ਦੇ ਵਿੱਚ ਨਾਮ ਵਸ ਗਿਆ। ਕਲ ਯੁਗ ਹਰ ਕੀਆ, ਪਗ ਤ੍ਰੈ ਖਿਸਕੀਆ, ਪਗ ਚੌਥਾ ਟਿਕੇ ਟਿਕਾਏ ਜੀਓ। ਮਹਾਰਾਜ ਜੀ ਕਹਿੰਦੇ ਉਹ ਤਾਂ ਬਚ ਗਏ ਤੇ ਪਰ ਕਲਯੁਗ ਦਾ ਪੈਰ ਇੱਕ ਰਹਿ ਗਿਆ।
ਜਿਹੜੇ ਗੁਰੂ ਕੋਲ ਆਏ ਨਹੀਂ, ਜਿਹੜੇ ਗੁਰੂ ਦਾ ਸੰਗ ਹੀ ਨਹੀਂ ਕੀਤਾ, ਜਿਹੜੇ ਟੁੱਟੇ ਰਹੇ, ਉਹ ਕਲਯੁਗ ਦੇ ਪ੍ਰਭਾਵ ਵਿੱਚ ਫਸ ਕੇ ਮਹਾਰਾਜ ਜੀ ਕਹਿੰਦੇ ਕਰਮ ਕਾਂਡ ਕਰਦੇ ਰਹੇ, ਉਹ ਦੁਨਿਆਵੀ ਕਰਮਾਂ ਨੂੰ ਕਰਦੇ ਹੋਏ ਕਲਯੁਗ ਦੇ ਪ੍ਰਭਾਵ ਵਿੱਚ ਫਸੇ ਰਹੇ। ਤੇ ਮਹਾਰਾਜ ਜੀ ਕਹਿੰਦੇ ਪਰ ਪਿਆਰੇ ਗੁਰਸਿੱਖ, ਮਹਾਰਾਜ ਜੀ ਕਹਿੰਦੇ ਗੁਰੂ ਦਾ ਸਿਮਰਨ ਕਰਕੇ ਮਨ ਉਹਦੇ ਚਰਨਾਂ ਵਿੱਚ ਰੱਖ ਕੇ ਨਾਮ ਹਿਰਦੇ ਵਿੱਚ ਲਿਖਾ ਲਿਆ ਜਿਨ੍ਹਾਂ ਨੇ, ਉਹ ਇਸ ਪ੍ਰਭਾਵ ਤੋਂ ਬਚ ਕੇ ਮਹਾਰਾਜ ਜੀ ਬਚਨ ਵੀ ਕਰਦੇ ਹਨ, ਕਲਯੁਗ ਮੈਂ ਕੀਰਤਨ ਪ੍ਰਧਾਨਾ ਗੁਰਮੁਖ ਜਪੀਏ ਲਾਏ ਧਿਆਨਾ। ਮਹਾਰਾਜ ਜੀ ਕਹਿੰਦੇ ਕਲਯੁਗ ਦੇ ਵਿੱਚ ਕੀਰਤਨ ਨੂੰ, ਨਾਮ ਨੂੰ, ਬਾਣੀ ਨੂੰ ਪ੍ਰਧਾਨਤਾ ਦਿੱਤੀ ਹੈ। ਜਿਹੜੇ ਨਾਮ ਪੜ੍ਹਦੇ ਹਨ, ਬਾਣੀ ਦਾ ਕੀਰਤੀ ਕਰਦੇ ਹਨ, ਕੀਰਤਨ ਕਰਨਾ, ਬਾਣੀ ਨੂੰ ਗਾਣਾ ਤੇ ਬਾਣੀ ਨੂੰ ਪੜ੍ਹਨਾ, ਉਹਦੀ ਕੀਰਤੀ ਗਾਣੀ ਪੜ੍ਹਨੀ, ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਪ੍ਰਧਾਨਤਾ ਆਪਣੇ ਆਪ ਮਿਲ ਜਾਣੀ ਹੈ। ਦੁਨੀਆ ਦੇ ਸਾਹਮਣੇ ਭਾਵੇਂ ਉਹ ਛੋਟੇ ਮੋਟੇ ਆਪਾਂ ਸਮਝੀਏ, ਪਰ ਗੁਰੂ ਉਹਨਾਂ ਨੂੰ ਪ੍ਰਧਾਨਤਾ ਬਖਸ਼ਦਾ ਹੈ। ਦੁਨੀਆ ਵਿੱਚ ਵੀ ਉਹਨਾਂ ਦਾ ਜਸ ਹੁੰਦਾ ਹੈ ਤੇ ਦਰਗਾਹ ਵਿੱਚ ਵੀ ਉਹ ਸੁੱਖ ਆਨੰਦ ਪਾਉਂਦੇ ਹਨ। ਉਹਨਾਂ ਵਾਸਤੇ ਸਾਰੇ ਯੁੱਗ, ਸਾਰਾ ਸਮਾਂ ਇੱਕੋ ਸਮਾਨ ਹੈ। ਇਹ ਤੇ ਆਮ ਸਾਡੇ ਵਰਗਿਆਂ ਵਾਸਤੇ ਹੈ ਕਲਯੁੱਗ, ਜਿਹੜੇ ਨਾਮ ਨਹੀਂ ਜਪਦੇ, ਨਾਮ ਨਹੀਂ ਪੜ੍ਹਦੇ, ਸੇਵਾ ਨਹੀਂ ਕਮਾਉਂਦੇ, ਸ਼ੁਭ ਅਮਲ ਨਹੀਂ ਧਾਰਨ ਕਰਦੇ, ਇਹਨਾਂ ਵਿੱਚੋਂ ਇਹ ਗੁਣ ਖਤਮ ਹੋ ਜਾਂਦੇ ਹਨ। ਉਹਨਾਂ ਵਾਸਤੇ ਪੈਰ ਟੁੱਟ ਜਾਂਦੇ ਹਨ, ਪੈਰ ਇੱਕ ਰਹਿ ਜਾਂਦਾ ਧਰਮ ਦਾ। ਤੇ ਇਹੀ ਪ੍ਰਭਾਵ ਦੇਖਦੇ ਹਾਂ ਦੁਨੀਆ ਵਿੱਚ ਕਲਯੁੱਗ ਦਾ। ਇੱਕ ਪੈਰ ਤੇ ਧਰਮ ਦੇ ਦੁਨੀਆ ਚੱਲ ਰਹੀ ਹੈ, ਤਿੰਨ ਪੈਰ ਖਤਮ ਹੋ ਗਏ। ਤਿੰਨ ਗੁਣ, ਚਾਰ ਗੁਣ ਸਨ ਨਾ ਸਤਯੁਗ ਵਿੱਚ। ਸਤਿਗੁਰ ਵਿੱਚ ਮਹਾਰਾਜ ਜੀ ਨੇ ਅੱਗੇ ਬਚਨ ਕੀਤਾ ਪਿੱਛੇ ਕਿ ਚਾਰ ਧਰਮ ਦੇ ਪੈਰ ਸਨ। ਉਦੋਂ ਚਾਰ ਸੱਤ ਸੰਤੋਖ ਦਇਆ ਧਰਮ, ਸੱਤ ਸੰਤੋਖ ਦਇਆ ਧਰਮ, ਚਾਰ ਸਨ। ਪਰ ਜਿਵੇਂ ਜਿਵੇਂ ਯੁੱਗ ਚੇਂਜ ਹੁੰਦੇ ਰਹੇ, ਉਹ ਧਰਮ ਦੇ ਗੁਣ ਸਨ ਜਿਹੜੇ ਉਹ ਅਸੀਂ ਛੱਡਦੇ ਰਹੇ। ਅਸੀਂ ਕਰਮ ਕਾਂਡਾਂ ਨੂੰ ਸ਼ੁਰੂ ਕਰ ਲਿਆ, ਅਸੀਂ ਤਪ ਸਾਧਨੇ ਸ਼ੁਰੂ ਕਰ ਲਏ, ਅਸੀਂ ਹੋਰ ਚੀਜ਼ਾਂ ਨੂੰ ਜ਼ਿੰਦਗੀ ਵਿੱਚ ਧਾਰਨ ਕਰਦੇ ਰਹੇ, ਪਲ ਭਰੀਆਂ ਚੀਜ਼ਾਂ ਨੂੰ ਜਿਹੜੀਆਂ ਸਾਡੇ ਪਹਿਲੋਂ ਸਨ ਅੰਦਰ, ਉਹਨਾਂ ਨੂੰ ਅਸੀਂ ਵਿਸਾਰਦੇ ਰਹੇ, ਭੁੱਲਦੇ ਰਹੇ। ਇਸ ਕਰਕੇ ਉਹ ਮਾਲਕ ਤੋਂ ਅਸੀਂ ਦੂਰ ਹੁੰਦੇ ਰਹੇ। ਇਸ ਵਾਸਤੇ ਕਲਯੁੱਗ ਦਾ ਪ੍ਰਭਾਵ ਸਾਨੂੰ ਮਹਿਸੂਸ ਹੋਇਆ। ਤੇ ਪਿਆਰੇ ਗੁਰਸਿੱਖਾਂ ਵਾਸਤੇ ਸਤਯੁੱਗ ਹੈ। ਸਦਾ ਹੀ ਅਸੀਂ ਬਾਣੀ ਪੜ੍ਹੀਏ, ਗੁਰੂ ਦੇ ਚਰਨਾਂ ਦੀ ਹਾਜ਼ਰੀ ਭਰੀਏ, ਗੁਰੂ ਦੀ ਬਾਣੀ ਸੁਣੀਏ, ਕੀਰਤੀ ਗਾਈਏ, ਕੀਰਤਨ ਕਰੀਏ, ਆਪ ਕਰੀਏ, ਦੁਨੀਆ ਨੂੰ ਕਰਾਈਏ, ਆਪ ਸੁਣੀਏ, ਹੋਰਨਾਂ ਨੂੰ ਸੁਣਾਈਏ, ਜਿਹਦੇ ਨਾਲ ਅਸੀਂ ਆਪਣੀ ਜ਼ਿੰਦਗੀ ਸਫਲ ਬਣਾਵਾਂਗੇ, ਪਰ ਦੁਨੀਆ ਦੀ ਸੰਗ ਸਾਥੀਆਂ ਦੀ ਵੀ ਜ਼ਿੰਦਗੀ ਸਫਲ ਹੋ ਜਾਵੇਗੀ। ਆਓ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰੀਏ ਭਾਈ। ਬਾਣੀ ਵਿਚਾਰਦਿਆਂ ਅਨੇਕਾਂ ਭੁੱਲਾਂ ਹੋ ਜਾਂਦੀਆਂ, ਮਹਾਰਾਜ ਸੁਮੱਤ ਬਖਸ਼ ਲੈਣ। ਆਈਆਂ ਸਰਬੱਤ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।